ਭਿਆਨਕ ਸੜਕ ਹਾਦਸਾ ਵਾਪਰ ਚੁੱਕਿਆ, ਜਿਸ ਦੇ ਵਿੱਚ ਇੱਕ ਵੋਲਵੋ ਬੱਸ ਦੇ ਵੱਲੋਂ ਟਰੱਕ ਨੂੰ ਭਿਆਨਕ ਟਰਾਲੇ ਨੂੰ ਟੱਕਰ ਮਾਰੀ ਗਿਆ। ਜਿਹੜਾ ਸਰੀਏ ਦਾ ਭਰਿਆ ਹੋਇਆ ਟਰਾਲਾ ਹੁੰਦਾ, ਜਿਸ ਨੂੰ ਟੱਕਰ ਮਾਰੀ ਜਾਂਦੀ ਹੈ ਤੇ ਫਲਾਈਓਵਰ ਤੋਂ ਜਿਹੜਾ ਉਹ ਟਰਾਲਾ ਲਟਕਦਾ ਹੋਇਆ ਨਜ਼ਰ ਆਉਂਦਾ। ਤਾਂ ਤਸਵੀਰ ਤੁਸੀਂ ਦੇਖੋ ਕਿ ਕਿੰਨੀ ਖੌਫਨਾਕ ਨਿਕਲ ਕੇ ਸਾਹਮਣੇ ਆਈ ਆ। ਵੱਡਾ ਹਾਲਾਂਕਿ ਹਾਦਸਾ ਜਿਹੜਾ ਟਲ ਵੀ ਚੁੱਕਿਆ, ਹਾਲਾਂਕਿ ਕੁਝ ਕੁ ਹਾਦਸਾ ਜਿਹੜਾ ਵਾਪਰ ਵੀ ਚੁੱਕਿਆ, ਪਰ ਬਹੁਤ ਵੱਡੀ ਘਟਨਾ ਹੋਣ ਤੋਂ ਜਿਹੜਾ ਬਚਾਅ ਰਹਿ ਚੁੱਕਿਆ। ਪਰ ਜਿਹੜਾ ਤਸਵੀਰ ਤੁਸੀਂ ਦੇਖੋ ਕਿ ਜਦੋਂ ਵੋਲਵੋ ਬੱਸ ਆ ਰਹੀ ਹੁੰਦੀ ਹੈ ਇੱਕ ਫਲਾਈਓਵਰ ਦੇ ਉੱਪਰ, ਤਾਂ ਉਸ ਦੇ ਅੱਗੇ ਇੱਕ ਟਰਾਲਾ ਜਾ ਰਿਹਾ ਹੁੰਦਾ ਜੋ ਕਿ ਸਰੀਏ ਦਾ ਜਿਹੜਾ ਭਰਿਆ ਹੁੰਦਾ, ਪਰ ਉਸ ਵੋਲਵੋ ਬੱਸ ਦੁਆਰਾ ਜਿਹੜਾ ਉਸ ਦੇ ਜਿਹੜਾ ਟੱਕਰ ਇੰਨੀ ਜ਼ਿਆਦਾ ਭਿਆਨਕ ਉਸ ਟਰਾਲੇ ਨੂੰ ਬੈਕ ਸਾਈਡ ਤੋਂ ਮਾਰੀ ਜਾਂਦੀ ਹੈ ਤੇ ਉਸ ਟਰਾਲੇ ਨੂੰ ਜਿਹੜਾ ਵੋਲਵੋ ਬੱਸ ਧੱਕ ਕੇ ਲੈ ਜਾਂਦੀ ਹੈ ਤੇ ਅੱਗੇ ਜਾ ਕੇ ਫਲਾਈਓਵਰ ਤੋਂ ਜਿਹੜਾ ਟਰਾਲਾ ਏ ਉਹ ਲਟਕਦਾ ਹੋਇਆ ਨਜ਼ਰ ਆਉਂਦਾ। ਤੇ ਹਾਲਾਂਕਿ ਇਸ ਜਿਹੜਾ ਘਟਨਾਕ੍ਰਮ ਦੇ ਵਿੱਚ ਜਿਹੜਾ ਮਾਲੀ ਨੁਕਸਾਨ ਵੱਡੇ ਪੱਧਰ ਤੇ ਹੋਇਆ, ਪਰ ਕਿਸੇ ਵੀ ਵਿਅਕਤੀ ਨੂੰ ਜਿਹੜੀ ਕੋਈ ਵੀ ਗੰਭੀਰ ਸੱਟ ਨਹੀਂ ਲੱਗੀ, ਕੋਈ ਵੀ ਜਿਹੜਾ ਜਾਨੀ ਨੁਕਸਾਨ ਇਸ ਹਾਦਸੇ ਦੇ ਵਿੱਚ ਨਹੀਂ ਹੋਇਆ। ਤਾਂ ਤਸਵੀਰਾਂ ਜਿਹੜੀਆਂ ਲੁਧਿਆਣਾ ਦੇ ਸ਼ਹਿਰ ਖੰਨਾ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਖੰਨਾ ਦੇ ਮਲੋਹ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਜਿਹੜਾ ਭਿਆਨਕ ਸੜਕ ਹਾਦਸਾ ਵਾਪਰ ਚੁੱਕਿਆ। ਇੱਕ ਇੰਨਾ ਭਿਆਨਕ ਸੜਕ ਹਾਦਸਾ ਇਹ ਫਲਾਈਓਵਰ ਦੇ ਉੱਪਰ ਵਾਪਰਿਆ, ਜਦੋਂ ਇੱਕ ਜਿਹੜਾ ਫਲਾਈਓਵਰ ਦੇ ਉੱਪਰ ਜਿਹੜਾ ਟਰਾਲਾ ਜਾ ਰਿਹਾ ਹੁੰਦਾ ਤਾਂ ਪਿੱਛੋਂ ਜਿਹੜਾ ਇਹ ਟਰਾਲਾ ਸਰੀਏ ਦਾ ਭਰਿਆ ਹੋਇਆ ਹੁੰਦਾ ਤੇ ਪਿੱਛੋਂ ਇੱਕ ਵੋਲਵੋ ਬੱਸ ਜਿਹੜੀ ਕਿ ਹਾਈ ਸਪੀਡ ਆ ਰਹੀ ਹੁੰਦੀ ਹੈ ਤੇ ਪਿੱਛੋਂ ਆ ਕੇ ਟੱਕਰ ਮਾਰੀ ਜਾਂਦੀ ਆ ਉਸ ਟਰਾਲੇ ਨੂੰ। ਤੇ ਅੱਗੇ ਜਾ ਕੇ ਫਲਾਈਓਵਰ ਤੇ ਤੁਸੀਂ ਦੇਖੋ ਕਿ ਉਸਦੇ ਜਿਹੜੇ ਅਗਲੇ ਟਾਇਰ ਨੇ ਟਰਾਲੇ ਦੇ ਲਟਕਦੇ ਹੋਏ ਨਜ਼ਰ ਆਉਂਦੇ ਨੇ ਤੇ ਆਸ-ਪਾਸ ਦੇ ਲੋਕ ਇੱਕਦਮ ਇਹ ਹਾਦਸਾ ਦੇਖ ਕੇ ਸਹਿਮ ਜਾਂਦੇ ਨੇ ਕਿ ਇਸ ਤਰੀਕੇ ਕੀ ਹੋ ਗਿਆ, ਕਿਉਂਕਿ ਉਸ ਫਲਾਈਓਵਰ ਦੇ ਹੇਠਾਂ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਉਹ ਲੰਘ ਰਹੇ ਹੁੰਦੇ ਨੇ। ਥੱਲੇ ਜਿਹੜੀਆਂ ਬੱਤੀਆਂ ਲੱਗੀਆਂ ਨੇ, ਉਹਨਾਂ ਬੱਤੀਆਂ ਨੂੰ ਲੋਕ ਕ੍ਰਾਸ ਕਰਦੇ ਨੇ। ਬੱਤੀ ਰੈੱਡ ਹੋਣ ਤੇ ਬਹੁਤ ਜ਼ਿਆਦਾ ਲੋਕ ਉਸ ਜਿਹੜਾ ਘਟਨਾਕ੍ਰਮ ਦੇ ਹੇਠਾਂ ਜਿਹੜਾ ਬਹੁਤ ਲੋਕਾਂ ਨੂੰ ਰੁਕਣਾ ਵੀ ਪੈਂਦਾ। ਪਰ ਬਹੁਤ ਵੱਡਾ ਹਾਦਸਾ ਲੁਧਿਆਣਾ ਦੇ ਸ਼ਹਿਰ ਖੰਨਾ ਦੇ ਵਿੱਚ ਵਾਪਰ ਵੀ ਗਿਆ, ਪਰ ਵੱਡਾ ਹਾਦਸਾ ਵਾਪਰਨ ਤੋਂ ਟਲ ਵੀ ਚੁੱਕਿਆ, ਕਿਉਂਕਿ ਇੱਕ ਟਰਾਲੇ ਨੂੰ ਭਿਆਨਕ ਟੱਕਰ ਆ ਜਿਹੜੀ ਬੱਸ ਦੇ ਵੱਲੋਂ ਪਿੱਛੋਂ ਮਾਰੀ ਜਾਂਦੀ ਆ। ਸਰੀਏ ਦਾ ਭਰਿਆ ਹੋਇਆ ਟਰਾਲਾ ਹੁੰਦਾ ਤੇ ਉਸ ਟਰਾਲੇ ਦਾ ਜਿਹੜਾ ਅਗਲਾ ਹਿੱਸਾ ਉਹ ਫਲਾਈਓਵਰ ਤੋਂ ਹੇਠਾਂ ਲਟਕਣ ਲੱਗ ਜਾਂਦਾ ਤੇ ਮੌਕੇ ਤੇ ਜਿਹੜਾ ਫਿਰ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹਾਈਡਰਾ ਬੁਲਾਏ ਜਾਂਦੇ ਨੇ, ਜੇਸੀਬੀ ਮਸ਼ੀਨਾਂ ਦੇ ਨਾਲ ਬਚਾਅ ਕਾਰਜ ਕਰਦੇ ਹੋਏ ਉਸ ਟਰਾਲੇ ਨੂੰ ਜਿਹੜਾ ਮਗਰ ਖਿੱਚਿਆ ਜਾਂਦਾ ਤਾਂ ਜੋ ਹੇਠਾਂ ਨਾ ਗਿਰੇ, ਕੋਈ ਵੀ ਜਿਹੜਾ ਵੱਡੇ ਪੱਧਰ ਤੇ ਹੋਰ ਮਾਲੀ ਜਾਂ ਜਾਨੀ ਨੁਕਸਾਨ ਨਾ ਹੋਵੇ। ਪਰ ਉਧਰਲੇ ਪਾਸੇ ਵੋਲਵੋ ਬੱਸ ਦੀਆਂ ਜਿਹੜੀਆਂ ਸਵਾਰੀਆਂ ਨੇ, ਉਹਨਾਂ ਨੂੰ ਵੀ ਪ੍ਰਸ਼ਾਸਨ ਦੇ ਵੱਲੋਂ ਬਾਹਰ ਕੱਢਿਆ ਜਾ ਰਿਹਾ, ਚੈੱਕਅਪ ਕੀਤਾ ਜਾ ਰਿਹਾ, ਮੈਡੀਕਲ ਚੈੱਕਅਪ ਕੀਤਾ ਜਾ ਰਿਹਾ ਕਿ ਕਿਸੇ ਨੂੰ ਕੋਈ ਭਿਆਨਕ ਸੱਟ ਤਾਂ ਨਹੀਂ ਲੱਗੀ। ਪਰ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਹੁਣ ਪ੍ਰਸ਼ਾਸਨ, ਖੰਨਾ ਪੁਲਿਸ ਦੇ ਵੱਲੋਂ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਘਟਨਾਕ੍ਰਮ ਦੇ ਵਿੱਚ, ਇਸ ਹਾਦਸੇ ਦੇ ਵਿੱਚ ਦਰਅਸਲ ਕਸੂਰ ਕਿਸ ਦਾ? ਕੀ ਕੋਈ ਟਰਾਲੇ ਵਾਲੇ ਨੇ ਐਮਰਜੈਂਸੀ ਬ੍ਰੇਕ ਮਾਰਤੀ ਤਾਂ ਉਸ ਦੇ ਵਿੱਚ ਵੋਲਵੋ ਬੱਸ ਵੱਜੀ, ਜਾਂ ਫਿਰ ਵੋਲਵੋ ਬੱਸ ਇੰਨੀ ਜ਼ਿਆਦਾ ਤੇਜ਼ ਸੀ ਕਿ ਅਚਾਨਕ ਆ ਕੇ ਟਰਾਲੇ ਦੇ ਵਿੱਚ ਵਿੱਚ ਵੱਜਦੀ ਹੈ? ਇਹ ਸਾਰੀ ਜਿਹੜੀ ਜਾਂਚ ਆ ਹੁਣ ਖੰਨਾ ਪੁਲਿਸ ਦੁਆਰਾ ਕੀਤੀ ਗਈ ਆ। ਬਹੁਤ ਵੱਡਾ ਹਾਦਸਾ, ਤੁਸੀਂ ਤਸਵੀਰ ਦੇਖੋ ਕਿ ਕਿਸ ਤਰੀਕੇ ਇੱਕ ਫਲਾਈਓਵਰ ਤੋਂ ਜਿਹੜਾ ਟਰਾਲਾ ਸਰੀਏ ਦਾ ਭਰਿਆ ਹੋਇਆ ਲਟਕਦਾ ਹੋਇਆ ਨਜ਼ਰ ਆ ਰਿਹਾ ਹੈ।